ਆਟਾ ਹੁੰਦਾ ਵਾ ਵਧੀਆ ਬ੍ਰਾਂਡ।
ਨਾ ਬ੍ਰਾਂਡ ਨੂੰ ਉਹ ਮੋਦੀ ਨੇ ਆਪ ਪੀਣ ਕਰਕੇ ਪੀਸਾ ਵਾਟਾ।
ਇਹ ਉਹ ਆਟਾ ਵਾ ਜਿਹੜਾ ਅਡਾਨੀ ਅੰਬਾਨੀ ਵੀ ਵਰਤਦੇ ਆ।
ਫੇਰ ਭਾਈ ਸਾਹਿਬ, ਮੈਨੂੰ ਸੁੱਚਾ ਆਟਾ ਦੋ, ਮੈਂ ਝੂਠੀ ਚੀਜ਼ ਨਹੀਂ ਵਰਤਦਾ ਹੁੰਦਾ।
ਅਲਫਾ ਵੇ ਸੈੱਟ ਕਰ ਲਾ ਓਏ, ਨਾਲੇ ਆ ਚੁੱਕ ਇਥੋਂ ਡੱਬਾ ਡੱਬਾ ਕਰ ਸੈੱਟ ਇਹਨਾਂ ਨੂੰ। ਨੂਡਲਾਂ ਦਾ ਸੌਦਾ ਗਿਆ, ਕੀ ਕੀ ਗਿਆ ਨਾਲੇ ਉਹਨਾਂ ਦਾ? ਆਓ ਜੀ ਭਾਜੀ, ਕੀ ਲੈਣਾ ਜੋ?
ਹੌਸਲਾ ਕਰ, ਲੈ ਵੀ ਲੈਣੇ, ਮੈਂ ਸਮਾਨ ਤਾਂ ਵੇਖ ਲਈਏ ਤੁਹਾਡਾ। ਆਟਾ ਹੈਗਾ ਆਪਣੇ ਕੋਲ ਆਟਾ?
ਹਾਂਜੀ, ਹੈਗਾ ਆਟਾ।
ਠੀਕ ਆ। ਇਹ ਆਟਾ ਕੀ ਰੇਟ ਹੈ ਭਾਈ ਸਾਹਿਬ?
ਆਟਾ ਹੁੰਦਾ ਵਾ ਵਧੀਆ ਬ੍ਰਾਂਡ, ਦਸ ਕਿਲੋ ਦਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਲੱਗੂਗਾ ਤੋਲਾ।
ਨਾ ਬ੍ਰਾਂਡ ਨੂੰ ਉਹ ਮੋਦੀ ਨੇ ਆਪ ਪੀਣ ਕਰਕੇ ਪੀਸਾ ਵਾਟਾ, ਜਿਹੜਾ ਸਾਢੇ ਤਿੰਨ ਸੌ ਦਾ ਤੋੜਾ ਦੱਸਣ ਦੇ ਜੇ।
ਭਾਈ ਸਾਹਿਬ, ਤੁਸੀਂ ਸਮਝੇ ਨਹੀਂ।
ਹਾਂਜੀ।
ਇਹ ਉਹ ਆਟਾ ਵਾ ਜਿਹੜਾ ਅਡਾਨੀ ਅੰਬਾਨੀ ਵੀ ਵਰਤਦੇ ਆ।
ਫੇਰ ਭਾਈ ਸਾਹਿਬ, ਮੈਨੂੰ ਸੁੱਚਾ ਆਟਾ ਦੋ, ਮੈਂ ਝੂਠੀ ਚੀਜ਼ ਨਹੀਂ ਵਰਤਦਾ ਹੁੰਦਾ।
ਭਾਈ ਸਾਹਿਬ, ਮੇਰਾ ਮਤਲਬ ਆ ਉਹ ਵੀ ਇਹਦੇ ਨਾਲ ਦਾ ਆਟਾ ਵਰਤਦੇ ਆ।
ਅੱਛਾ ਅੱਛਾ, ਤੁਸੀਂ ਫਿਰ ਉੱਥੋਂ ਐਡੀ ਦੂਰੋਂ ਆਟਾ ਲੈ ਕੇ ਆਉਂਦੇ ਜੇ, ਤੁਹਾਨੂੰ ਫਿਰ ਮਹਿੰਗਾ ਪੈਂਦਾ ਨਾ ਬੜਾ। ਇੱਥੇ ਆਟਾ ਨਹੀਂ ਮਿਲਦਾ?
ਤੇ ਭਾਈ, ਇਹ ਪੰਜਾਬ ਦਾ ਹੀ ਆਟਾ ਵਾ, ਕਿਤੇ ਬਾਹਰੋਂ ਨਹੀਂ ਲਿਆਂਦਾ।
ਇਹ ਪੰਜਾਬ ਦਾ ਆਟਾ ਤੇ ਵੀਰ ਜੀ ਵੀ ਰੇਟ ਵੀ ਪੰਜਾਬ ਵਾਲਾ ਲਾਓ ਨਾ ਫਿਰ। ਰੇਟ ਤਾਂ ਤੁਸੀਂ ਅਡਾਨੀਆਂ ਅੰਬਾਨੀਆਂ ਦਾ ਲਾਈ ਜਾਂਦੇ ਜੇ।
ਇੰਨੇ ਪੈਸੇ ਤੁਸੀਂ ਦੇਣੇ ਦੇ ਦਿਓ, ਮੇਰਾ ਖਹਿੜਾ ਛੱਡੋ।
ਫਿਰ ਇਦਾਂ ਕਰ ਵੀਰੇ, ਵੀਹ ਰੁਪਈਆਂ ਦੇ ਹਿਸਾਬ ਨਾਲ ਅੱਧਾ ਕਿਲੋ ਆਟਾ ਤੋਲ ਦੇ।